ਸਾਧ ਸੰਗਤ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇੱਕ ਸਿੱਖ ਹੋਇਆ ਹੈ ਲਾਹੌਰ ਵਿੱਚ। ਇਤਿਹਾਸ ਅਨੁਸਾਰ ਉਸ ਦੀ ਇੱਕ ਦੁਕਾਨ ਸੀ ਜੋ ਬਹੁਤ ਜ਼ਿਆਦਾ ਚੱਲ ਪਈ। ਜਿਸ ਜਗ੍ਹਾ ਤੇ ਬੈਠ ਕੇ ਸਤਿਗੁਰੂ ਦਾ ਨਾਮ ਜਪਿਆ ਜਾਵੇ, ਉੱਥੇ ਬਹੁਤ ਤਰੱਕੀ ਹੁੰਦੀ ਹੈ। ਉਹ ਸਿੱਖ ਵੀ ਨਾਮ ਜਪਣ ਵਾਲਾ ਸੀ। ਉਹਦਾ ਕਾਰੋਬਾਰ ਵੱਧਦਾ ਗਿਆ। ਹੋਰ ਆਸੇ-ਪਾਸੇ ਦੇ ਦੁਕਾਨਦਾਰ ਉਸ ਨਾਲ ਈਰਖਾ ਕਰਨ ਲੱਗ ਪਏ ਅਤੇ ਈਰਖਾ ਦੇ ਚਲਦਿਆਂ ਉਹਨਾਂ ਨੇ ਉੱਥੋਂ ਦੇ ਨਵਾਬ ਨੂੰ ਸ਼ਿਕਾਇਤ ਕੀਤੀ ਕਿ ਇਹ ਦੁਕਾਨਦਾਰ ਜਿਸ ਨੇ ਨਵੀਂ ਦੁਕਾਨ ਖੋਲ੍ਹੀ ਸੀ, ਉਹ ਲੋਕਾਂ ਨਾਲ ਧੋਖਾ ਕਰ ਰਿਹਾ, ਉਹ ਲੋਕਾਂ ਨਾਲ ਬੇਈਮਾਨੀ ਕਰਦਾ ਹੈ, ਸੌਦਾ ਘੱਟ ਤੋਲਦਾ ਹੈ ਅਤੇ ਲੋਕਾਂ ਨੂੰ ਲੁੱਟ ਰਿਹਾ ਹੈ। ਉਹ ਪੈਸੇ ਘੱਟ ਲੈਂਦਾ ਹੈ ਪਰ ਸੌਦਾ ਵੀ ਘੱਟ ਦਿੰਦਾ ਹੈ। ਉਸ ਦੀ ਤਫਤੀਸ਼ ਹੋਣੀ ਚਾਹੀਦੀ ਹੈ। ਨਵਾਬ ਨੇ ਸ਼ਿਕਾਇਤ ਸੁਣੀ ਅਤੇ ਉਸ ਸਿੱਖ ਦੁਕਾਨਦਾਰ ਦੀ ਤਫਤੀਸ਼ ਕਰਨ ਲਈ ਆਪਣੇ ਮੁਲਾਜ਼ਮ ਭੇਜੇ ਕਿ ਸੱਚਮੁੱਚ ਹੀ ਉਹ ਧੋਖਾ ਤਾਂ ਨਹੀਂ ਕਰ ਰਿਹਾ। ਸ਼ਿਕਾਇਤ ਕਰਨ ਵਾਲੇ ਦੁਕਾਨਦਾਰਾਂ ਨੇ ਸੋਚਿਆ ਸੀ ਕਿ ਇਸ ਦੀ ਦੁਕਾਨ ਬੰਦ ਕਰਵਾ ਕੇ ਇਸ ਨੂੰ ਇੱਥੋਂ ਕੱਢਣਾ ਹੈ। ਸਾਧ ਸੰਗਤ ਜੀ, ਇਹ ਗੱਲ ਹਮੇਸ਼ਾ ਯਾਦ ਰੱਖੋ ਕਿ ਜੇਕਰ ਦੁਨੀਆ ਦੇ ਲੋਕ ਤੁਹਾਨੂੰ ਕੱਢਣ ਤੇ ਆ ਜਾਣ ਪਰ ਰੱਬ ਤੁਹਾਨੂੰ ਵਸਾਉਣ ਤੇ ਆ ਜਾਵੇ ਤਾਂ ਕੋਈ ਤੁਹਾਨੂੰ ਕੱਢ ਨਹੀਂ ਸਕਦਾ। ਲੱਖਾਂ ਲੋਕ ਚਾਹੇ ਤੁਹਾਡੇ ਵਿਰੋਧ ਵਿੱਚ ਖੜ੍ਹੇ ਹੋ ਜਾਣ, ਜੇ ਵਾਹਿਗੁਰੂ ਤੁਹਾਨੂੰ ਵਸਾਉਣ ਤੇ ਆ ਜਾਣ ਤਾਂ ਕੋਈ ਤੁਹਾਨੂੰ ਉਜਾੜ ਨਹੀਂ ਸਕਦਾ। ਸ਼ਿਕਾਇਤ ਕਰਨ ਵਾਲੇ ਦੁਕਾਨਦਾਰਾਂ ਨੇ ਉਸ ਸਿੱਖ ਦੁਕਾਨਦਾਰ ਦਾ ਨੌਕਰ ਤਫਤੀਸ਼ ਤੋਂ ਕੁਝ ਦਿਨ ਪਹਿਲਾਂ ਲਾਲਚ ਦੇ ਕੇ ਖਰੀਦ ਲਿਆ ਤੇ ਉਸ ਨੂੰ ਕਿਹਾ ਕਿ ਉਹ ਸਿੱਖ ਦੁਕਾਨਦਾਰ ਜਿਸ ਤੱਕੜੀ ਨਾਲ ਸੌਦਾ ਤੋਲਦਾ ਹੈ, ਉਸ ਤੱਕੜੀ ਵਿੱਚ ਨੁਕਸ ਪਾ ਦੇ, ਤੱਕੜੀ ਦੇ ਇੱਕ ਪਾਸੇ ਭਾਰ ਵਧਾ ਦੇਵੇ ਤਾਂ ਜੋ ਤਫਤੀਸ਼ ਸਮੇਂ ਉਹ ਧੋਖੇਬਾਜ਼ ਸਾਬਤ ਹੋ ਜਾਵੇ। ਤਫਤੀਸ਼ ਹੋਣ ਲੱਗੀ। ਸਿੱਖ ਦੁਕਾਨਦਾਰ ਇੱਕ ਪਾਸੇ ਬੈਠ ਕੇ ਗੁਰੂ ਦਾ ਨਾਮ ਜਪ ਰਿਹਾ ਸੀ। ਦੂਜੇ ਪਾਸੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬੈਠੇ ਨੇ। ਸਿੰਘਾਸਨ ਤੇ ਬੈਠਿਆਂ ਨੇ ਆਪਣੇ ਚਰਨਾਂ ਵਿੱਚ ਚੜ੍ਹੇ ਹੋਏ ਸਿੱਕੇ ਚੁੱਕ ਲਏ ਅਤੇ ਉਹਨਾਂ ਸਿੱਕਿਆਂ ਨੂੰ ਕਦੇ ਆਪਣੇ ਸੱਜੇ ਹੱਥ ਤੇ ਰੱਖ ਲੈਂਦੇ ਹਨ ਅਤੇ ਕਦੇ ਆਪਣੇ ਖੱਬੇ ਹੱਥ ਤੇ ਰੱਖ ਲੈਂਦੇ ਹਨ। ਸੰਗਤ ਸਾਹਮਣੇ ਬੈਠੀ ਉਹਨਾਂ ਨੂੰ ਦੇਖ ਰਹੀ ਹੁੰਦੀ ਹੈ। ਸੰਗਤ ਉਹਨਾਂ ਨੂੰ ਦੇਖ ਕੇ ਹੈਰਾਨ ਹੁੰਦੀ ਹੈ। ਗੁਰੂ ਜੀ ਨੇ ਥੋੜ੍ਹੀ ਦੇਰ ਬਾਅਦ ਸਿੱਕੇ ਰੱਖ ਦਿੱਤੇ ਤਾਂ ਸੰਗਤ ਵਿੱਚੋਂ ਕਿਸੇ ਨੇ ਗੁਰੂ ਜੀ ਨੂੰ ਪੁੱਛਿਆ ਕਿ ਗੁਰੂ ਜੀ, ਤੁਸੀਂ ਕਦੇ ਪਹਿਲਾਂ ਸਿੱਕੇ ਇਸ ਤਰ੍ਹਾਂ ਨਹੀਂ ਚੁੱਕੇ, ਅੱਜ ਤੁਸੀਂ ਸਿੱਕਿਆਂ ਨੂੰ ਹੱਥ ਉੱਤੇ ਰੱਖ ਕੇ ਕਦੇ ਸੱਜੇ ਹੱਥ ਵਿੱਚ ਤੇ ਕਦੇ ਖੱਬੇ ਹੱਥ ਵਿੱਚ ਕਿਉਂ ਰੱਖ ਰਹੇ ਸੀ, ਜਾਂ ਤੁਸੀਂ ਸਿੱਕੇ ਗਿਣ ਰਹੇ ਸੀ? ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਭਾਈ, ਸਾਡੀ ਸ਼ਰਨ ਵਿੱਚ ਪਏ ਸਿੱਖ ਦੀ ਲਾਜ ਰੱਖਣ ਦਾ ਸਮਾਂ ਆ ਗਿਆ ਸੀ। ਕੋਈ ਸਾਡੇ ਸਿੱਖ ਨੂੰ ਬਦਨਾਮ ਕਰਨਾ ਚਾਹੁੰਦਾ ਸੀ। ਕਿਸੇ ਨੇ ਸਾਡੇ ਸਿੱਖ ਦੇ ਨੌਕਰ ਨੂੰ ਲਾਲਚ ਦੇ ਕੇ ਸਾਡੇ ਸਿੱਖ ਦੀ ਤੱਕੜੀ ਵਿਗਾੜ ਦਿੱਤੀ। ਉਹ ਮੇਰੇ ਸਿੱਖ ਨੂੰ ਬਦਨਾਮ ਕਰਨਾ ਚਾਹੁੰਦੇ ਸੀ। ਅਸੀਂ ਆਪਣੇ ਸਿੱਖ ਦੀ ਲਾਜ ਰੱਖੀ। ਅਸੀਂ ਸੱਜੇ ਖੱਬੇ ਆਪਣੇ ਹੱਥ ਤੇ ਭਾਰ ਪਾ ਕੇ ਉਹਦੀ ਤੱਕੜੀ ਦਾ ਭਾਰ ਬਰਾਬਰ ਕਰਦੇ ਰਹੇ। ਤਫਤੀਸ਼ ਕਰਨ ਵਾਲੇ ਤੱਕੜੀ ਤੋਲਦੇ ਰਹੇ ਅਤੇ ਉਸ ਕੰਡੇ ਵਿੱਚ ਗੁਰੂ ਨੇ ਘਾਟਾ ਨਹੀਂ ਪੈਣ ਦਿੱਤਾ।
ਅਖੀਰ ਤਫਤੀਸ਼ ਕਰਨ ਵਾਲਿਆਂ ਨੇ ਲਿਖ ਕੇ ਦਿੱਤਾ, ਭਾਈ ਸਿੱਖਾ, ਤੇਰੇ ਕੰਡੇ ਵਿੱਚ ਕੋਈ ਨੁਕਸ ਨਹੀਂ, ਅਤੇ ਨਵਾਬ ਨੂੰ ਵੀ ਦੱਸ ਦਿੱਤਾ ਕਿ ਉਸ ਸਿੱਖ ਦੀ ਤੱਕੜੀ ਬਿਲਕੁਲ ਠੀਕ ਹੈ। ਉਧਰ ਈਰਖਾ ਕਰਨ ਵਾਲੇ ਸਿੱਖ ਦੁਕਾਨਦਾਰ, ਜਿਹੜੇ ਸਿੱਖ ਦੁਕਾਨਦਾਰ ਦੀ ਬੇਇੱਜ਼ਤੀ ਦੀ ਉਡੀਕ ਕਰ ਰਹੇ ਸਨ, ਸ਼ਰਮ ਨਾਲ ਸਿਰ ਝੁਕਾ ਕੇ ਖੜ੍ਹ ਗਏ। ਇਸ ਲਈ ਸਾਧ ਸੰਗਤ ਜੀ, ਗੁਰੂ ਆਪਣੀ ਸ਼ਰਨ ਵਿੱਚ ਪਏ ਆਪਣੇ ਸਿੱਖਾਂ ਦੀ ਲਾਜ ਜ਼ਰੂਰ ਰੱਖਦਾ ਹੈ। ਜੋ ਸਿੱਖ ਸੱਚੇ ਮਨ ਨਾਲ ਉਸ ਵਾਹਿਗੁਰੂ ਨੂੰ ਯਾਦ ਕਰਦਾ ਹੈ, ਗੁਰੂ ਹਮੇਸ਼ਾ ਉਹਦੇ ਪਰਦੇ ਢੱਕਦਾ ਹੈ, ਉਸ ਨੂੰ ਆਪਣੀ ਗੋਦ ਵਿੱਚ ਰੱਖਦਾ ਹੈ ਅਤੇ ਹਮੇਸ਼ਾ ਆਪਣੀ ਮਿਹਰ ਭਰੀ ਨਜ਼ਰ ਉਹਦੇ ਉੱਤੇ ਰੱਖਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।